ਕੋਈ ਤੁਹਾਨੂੰ ਕਹਿ ਰਿਹਾ ਕਿ ਇਹ ਬੀਬੀ ਜੀ ਤਾਂ ਬਾਹਲੇ ਤੱਤੇ ਚੱਲਦੇ ਆ, ਗਾਲਾਂ ਵੀ ਕੱਢਦੇ ਆ।
ਉਹ ਗਾਲ ਜਿਹੜੀ ਹੈ ਨਾ, ਉਹ ਇੱਕ ਮਾਂ ਦੀ, ਇੱਕ ਵਾਈਫ ਦੀ ਪੇਨ ਸੀਗੀ ਤੇ ਮੈਂ ਉਹਨਾਂ ਨੂੰ ਗਾਲ ਉਹਨਾਂ ਨੂੰ ਕੱਢੀ ਚਾਰ ਨੂੰ ਕਿ ਤੁਹਾਨੂੰ ਅਸੀਂ ਛੱਡਾਂਗੇ ਨਹੀਂ, ਜਨਤਾ ਤੁਹਾਨੂੰ ਛੱਡੇਗੀ ਨਹੀਂ, ਕਿਉਂਕਿ ਇਹ ਮੇਰਾ ਮਾਮਲਾ ਨਹੀਂ ਹੈ, ਹੁਣ ਇਹ ਜਨਤਾ ਦਾ ਵੀ ਮਾਮਲਾ।
ਭਾਸ਼ਣ ਦਿੰਦੇ ਆ, ਕੱਲ ਨੂੰ ਇਹ ਰਾਜਨੇਤਾ ਵੀ ਬਣ।
ਮੈਂ ਕੋਈ ਪੋਲੀਟੀਸ਼ੀਅਨ ਪਾਰਟੀ ਨਹੀਂ ਜੁਆਇਨ ਕਰਨ ਵਾਲੀ, ਨਾ ਮੈਨੂੰ ਕੋਈ ਪੋਲਿਟਿਕਸ ਤੇ ਸ਼ੌਕ, ਮਗਰ ਮੈਂ ਇੱਕ ਆਵਾਜ਼ ਬਣਾਂਗੀ ਜਨਤਾ ਦੀ, ਪੰਜਾਬ ਦੀ ਜਨਤਾ, ਪੰਜਾਬ ਨੂੰ ਸਾਫ਼ ਕਰਾਂਗੇ ਇਹ ਗੁੰਡਿਆਂ। ਮੇਰਾ ਬੇਟਾ ਔਰ ਮੇਰਾ ਹਸਬੰਡ ਗਲਤ ਹੋਣਗੇ, ਮੇਰਾ ਇਹ ਵਾਅਦਾ ਹੈ ਕਿ ਮੈਂ ਉਹਨਾਂ ਦੇ ਅਗੇਂਸਟ ਖੜੇ ਹੋ ਕੇ ਪਬਲਿਕ 'ਚ ਬੋਲੂੰ। ਰਾਜਨੀਤੀ ਤੇ ਜਾਣਾ ਹੁੰਦਾ ਨਾ ਤੇ ਮੈਂ ਸਿਸਟਮ ਦੇ ਨਾਲ ਖੜੀ ਹੁੰਦੀ।
ਹੁਣ ਸਾਰਿਆਂ ਦੀ ਨਜ਼ਰ ਇਸ ਪ੍ਰੋਟੈਸਟ ਦੇ ਉੱਤੇ ਹੈ, ਧਰਨੇ ਦੇ ਉੱਤੇ ਹੈ। ਇਹ ਧਰਨਾ ਤੁਹਾਡੇ ਹਿਸਾਬ ਦੇ ਨਾਲ ਕਿਹੜੇ ਹੱਦ ਤੱਕ ਜਾ ਸਕਦਾ ਹੈ ਔਰ ਕਦੋਂ ਤੱਕ ਇਹ ਜਾਰੀ ਰਹਿ ਸਕਦਾ ਹੈ? ਕਿ ਜਦੋਂ FIR ਬਾਏ ਨੇਮ ਇਹਨਾਂ ਦੀ ਮੰਗ ਸੀ, ਉਹ ਦਰਜ ਹੋ ਗਈ ਹੈ, ਤਾਂ ਫਿਰ ਕਿਹੜੀਆਂ ਮੰਗਾਂ ਬਾਕੀ ਬਚੀਆਂ ਨੇ ਜਿਹਦੇ ਕਰਕੇ ਧਰਨਾ ਹਾਲੇ ਵੀ ਜਾਰੀ?
ਸੀਬੀਆਈ ਇਨਕੁਆਇਰੀ ਕੀ ਇੱਥੇ ਸਟੇਟ ਇਨਕੁਆਇਰੀ, ਜਿਹੜਾ ਬੰਦਾ FIR ਹੀ ਗਲਤ ਕਰ ਸਕਦਾ ਹੈ, ਆਪਣੇ 12 ਬੰਦਿਆਂ ਦੀ ਫੋਟੋ ਨਹੀਂ ਪਾ ਸਕਦਾ, ਤੇ ਉਹ ਬੰਦਾ ਕੀ ਇਨਕੁਆਇਰੀ ਠੀਕ ਹੋਣ ਦਊਗਾ?
Patiala colonel Pushpinder Singh Bath ਨਾਲ ਜੋ ਹੋਇਆ, ਸਾਰੀ ਦੁਨੀਆ ਹੁਣ ਤੱਕ ਜਾਣ ਚੁੱਕੀ ਹੈ, ਪਰ ਧਰਨਾ ਦੂਜੇ ਦਿਨ ਹੈ ਤੇ ਕਦੋਂ ਤੱਕ ਜਾਰੀ ਰਹਿਣਾ ਹੈ? ਪੁਸ਼ਪਿੰਦਰ ਸਿੰਘ ਬਾਠ ਦੇ ਧਰਮ ਪਤਨੀ, ਜਿਨ੍ਹਾਂ ਨੇ ਦਲੇਰੀ ਨਾਲ ਹੁਣ ਤੱਕ ਇਹ ਲੜਾਈ ਲੜੀ ਹੈ, ਜਸਵਿੰਦਰ ਕੌਰ ਬਾਠ, ਉਹਨਾਂ ਨੂੰ ਹੁਣ ਤੱਕ ਤੁਸੀਂ ਬੋਲਦਿਆਂ ਵੀ ਸੁਣਿਆ, ਸਾਡੇ ਨਾਲ ਖੜੇ ਹੈ। ਉਹਨਾਂ ਨੇ ਆਪਣਾ ਅਗਲਾ ਟੀਚਾ ਕੀ ਮਿੱਥਿਆ, ਸਾਰੀ ਗੱਲਬਾਤ ਕਰਾਂਗੇ। ਮੈਡਮ, ਵੈਸੇ ਤਾਂ ਤੁਹਾਡੀ ਹੁਣ ਤੱਕ ਦੀ ਹੋਈ ਗੱਲਬਾਤ, ਲੜੀ ਗਈ ਲੜਾਈ ਨੂੰ ਲੈ ਕੇ ਬਹੁਤ ਲੋਕਾਂ ਨੇ ਸ਼ਲਾਘਾ ਕੀਤੀ ਕਿ ਇੱਕ ਜਦੋਂ ਬੀਬੀ ਦਲੇਰੀ ਨਾਲ ਅੱਗੇ ਆਈ ਹੈ, ਅਸੀਂ ਕਿਉਂ ਨਾ ਬੋਲੀਏ। ਪਰ ਇੱਥੋਂ ਤੱਕ ਦੀ ਨੌਬਤ ਆਉਂਦੇ ਆਉਂਦੇ ਸਾਰੀਆਂ ਗੱਲਾਂ ਸਭ ਨੂੰ ਪਤਾ ਲੱਗ ਗਈਆਂ। ਹੁਣ ਸਾਰਿਆਂ ਦੀ ਨਜ਼ਰ ਇਸ ਪ੍ਰੋਟੈਸਟ ਦੇ ਉੱਤੇ ਹੈ, ਧਰਨੇ ਦੇ ਉੱਤੇ ਹੈ। ਇਹ ਧਰਨਾ ਤੁਹਾਡੇ ਹਿਸਾਬ ਦੇ ਨਾਲ ਕਿਹੜੇ ਹੱਦ ਤੱਕ ਜਾ ਸਕਦਾ ਹੈ ਔਰ ਕਦੋਂ ਤੱਕ ਇਹ ਜਾਰੀ ਰਹਿ ਸਕਦਾ ਹੈ?
ਜੀ, ਇਹ ਧਰਨਾ ਸਾਡੀ ਸਾਰੀ ਐਕਸ ਸਰਵਿਸਮੈਨ ਕਮੇਟੀ ਜੋ ਬਣੀ ਹੋਈ ਹੈ, ਹੋਰ ਜਿਹੜੇ ਜਿੰਨੇ ਵੀ ਹੈ ਜਥੇਦਾਰੀ ਹੈਗੀ ਹੈ, ਉਹਨਾਂ ਨੇ ਸਾਨੂੰ ਕਿਹਾ ਹੈ ਕਿ ਜਬ ਤੱਕ ਇਹ ਦੋਨੋਂ ਮੰਗਾਂ ਸਾਡੀ ਪੂਰੀ ਨਹੀਂ ਹੋਈ, ਆਪਾਂ ਇੱਥੋਂ ਧਰਨੇ ਤੋਂ ਨਹੀਂ ਉਠਾਂਗੇ। ਮੈਂ ਸਾਰੇ ਮੀਡੀਆ, ਸਾਰੇ ਪੰਜਾਬ ਵਾਸੀ, ਸਾਰੇ ਕਿਸਾਨ, ਮਜ਼ਦੂਰ, ਜਵਾਨ, ਸਾਰਿਆਂ ਨੂੰ, ਵੇਟਰਨਸ, ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਕੱਲ ਆਪਾਂ ਇੱਕ ਪੰਜਾਬ ਦੀ ਏਕਤਾ ਦਿਖਾਣੀ ਹੈ। ਨਾ ਮੈਂ ਮੀਡੀਆ ਵਾਲਿਆਂ ਨੂੰ ਕਹਾਂਗੀ, ਡਰ ਕੇ ਨਹੀਂ, ਤੁਸੀਂ ਆਵਾਜ਼ ਹੋ ਸਾਡੀ। ਅਗਰ ਤੁਸੀਂ ਡਰ ਜਾਓਗੇ ਤੇ ਸਾਡੀ ਆਵਾਜ਼ ਦਬ ਜਾਊਗੀ। ਤੁਸੀਂ ਆਵਾਜ਼ ਉਠਾਉਣ ਲਈ ਸਾਨੂੰ ਅਗਰ ਇੰਨੀ ਹਿੰਮਤ ਦਿੱਤੀ ਹੈ ਕਿ ਆਪਾਂ ਇੱਥੇ ਆਏ ਹਾਂ, ਕੱਲ ਸਾਰਿਆਂ ਨੇ ਇੱਥੇ ਹੋਣਾ ਹੈ ਕਿ ਆਪਾਂ ਏਕਤਾ ਦਿਖਾਣੀ ਹੈ ਕਿ ਅਸੀਂ ਪਹਿਲੇ ਪੰਜਾਬ ਦੇ ਨਾਗਰਿਕ ਹਾਂ, ਫਿਰ ਬਾਕੀ ਕੁਛ ਹਾਂ।
ਲੋਕਾਂ ਦੇ ਮਨਾਂ 'ਚ ਇੱਕ ਸਵਾਲ ਹੈ ਕਿ ਜਦੋਂ FIR ਬਾਏ ਨੇਮ ਇਹਨਾਂ ਦੀ ਮੰਗ ਸੀ, ਉਹ ਦਰਜ ਹੋ ਗਈ ਹੈ, ਤਾਂ ਫਿਰ ਕਿਹੜੀਆਂ ਮੰਗਾਂ ਬਾਕੀ ਬਚੀਆਂ ਨੇ ਜਿਹਦੇ ਕਰਕੇ ਧਰਨਾ ਹਾਲੇ ਵੀ ਜਾਰੀ ਹੈ?
ਜੀ, ਧਰਨਾ ਇਸ ਕਰਕੇ ਜਾਰੀ ਹੈ ਕਿਉਂਕਿ ਮੇਰੀ ਤਿੰਨੋਂ ਮੰਗਾਂ ਸੀਗੀਆਂ। ਸੀਬੀਆਈ ਇਨਕੁਆਇਰੀ ਕੀ ਇੱਥੇ ਸਟੇਟ ਇਨਕੁਆਇਰੀ, ਜਿਹੜਾ ਬੰਦਾ FIR ਹੀ ਗਲਤ ਕਰ ਸਕਦਾ ਹੈ, ਆਪਣੇ 12 ਬੰਦਿਆਂ ਦੀ ਫੋਟੋ ਨਹੀਂ ਪਾ ਸਕਦਾ, ਤੇ ਉਹ ਬੰਦਾ ਕੀ ਇਨਕੁਆਇਰੀ ਠੀਕ ਹੋਣ ਦਊਗਾ?
ਜਿਹੜਾ 10 ਦਿਨ ਤੇ 10 ਦਿਨ ਤੋਂ ਬਾਅਦ ਉਹਨਾਂ ਨੇ FIR ਕੀਤੀ ਹੈ, ਉਹ ਤੇ ਝੂਠਾ ਇੱਕ ਢਾਬੇ ਵਾਲਾ ਜਿਹੜਾ ਮੇਰਾ ਐਵੀਡੈਂਸ ਜਿਸਨੇ ਮੈਨੂੰ ਸਾਰਾ ਦੱਸਿਆ, ਉਸੇ ਨੂੰ ਖੜਾ ਕਰ ਲਿਆ, ਤੇ ਉਸ ਤੋਂ ਬਾਅਦ ਕੀ? ਔਰ ਮੈਂ ਇੱਕ ਰਿਕੁਐਸਟ ਕਰਾਂਗੀ ਉਹ ਮਾਂ ਔਰ ਉਹ ਧੀ, ਉਹ ਬੇਟੀ ਨੂੰ ਜੋ ਉਹਨਾਂ ਦੀ ਪਤਨੀ ਹੈ ਜਾਂ ਮਦਰ ਹੈ, ਕਿ ਅੱਜ ਤੁਸੀਂ ਆਪਣੇ ਪੁੱਤਰਾਂ ਨੂੰ ਹੌਸਲਾ ਦੋਗੇ ਨਾ, ਕੱਲ ਤੁਹਾਡੇ ਪੁੱਤਰ ਦੇ ਪੁੱਤਰ ਹੋਰ ਗੁੰਡਾਗਰਦੀ ਜਾਣਗੇ। ਮੇਰਾ ਬੇਟਾ ਔਰ ਮੇਰਾ ਹਸਬੰਡ ਗਲਤ ਹੋਣਗੇ, ਮੇਰਾ ਇਹ ਵਾਅਦਾ ਹੈ ਕਿ ਮੈਂ ਉਹਨਾਂ ਦੇ ਅਗੇਂਸਟ ਖੜੇ ਹੋ ਕੇ ਪਬਲਿਕ 'ਚ ਬੋਲੂੰਗੀ।
ਕਿਉਂਕਿ ਉਹਨਾਂ ਦੇ ਪਰਿਵਾਰ ਵੀ ਹੁਣ ਬੋਲਣ ਲੱਗੇ ਨੇ, ਕਹਿੰਦੇ ਸਾਡੇ ਵਰਗਿਆਂ ਨੂੰ ਸਵਾਲ ਹੋ ਰਿਹਾ, ਕਹਿੰਦੇ ਤੁਸੀਂ ਇੱਕ ਪਾਸੇ ਨੂੰ ਦਿਖਾਈ ਜਾਂਦੇ ਹੋ, ਦੂਜਾ ਪਾਸਾ ਵੀ ਸੁਣੋ, ਉਹ ਵੀ ਦਰਦ ਕੁਰਲਾ ਰਹੇ ਆਪਣਾ।
ਜੀ, ਮੈਂ ਕੋਈ ਕੰਟਰੋਵਰਸੀ 'ਚ ਨਹੀਂ ਆਉਣਾ ਚਾਹੁੰਦੀ। ਸਾਰੇ ਐਵੀਡੈਂਸ ਸਭ ਕੁਝ ਮੈਂ ਦਿੱਤਾ, ਅਜੇ ਹੋਰ ਵੀ ਬਹੁਤ ਐਵੀਡੈਂਸ ਹੈਗੇ ਜਿਹੜੇ ਇਹਨਾਂ ਨੇ ਗੱਲਾਂ ਫੋਨ ਤੇ ਕਹਿ ਰਹੇ ਨਾ, ਇਹਨਾਂ ਦੀ ਫੋਨ ਦੀ ਗੱਲਾਂ ਵੀ ਮੇਰੇ ਕੋਲ ਹੈਗੀਆਂ। ਅਜੇ ਮੈਂ ਐਵੀਡੈਂਸ ਬਾਕੀ ਪਏ ਹੋਏ ਨੇ ਜਿਹੜਾ ਮੈਂ ਲਾਸਟ ਤੇ ਦਊਂਗੀ।
ਇੱਕ ਤਾਂ ਬਰਡਨ ਹੁੰਦਾ ਜਦੋਂ ਪੀੜਤ ਹੁੰਨੇ ਆ, ਦਿਮਾਗ ਤੇ ਟੈਨਸ਼ਨ ਹੁੰਦੀ ਹੈ ਕਿ ਸਾਡੇ ਜੀਆਂ ਨਾਲ ਮਾੜੀ ਹੋਈ। ਇੱਕ ਕਈ ਤਰ੍ਹਾਂ ਦੀਆਂ ਤੁਹਾਡੇ ਬਾਰੇ ਗੱਲਾਂ ਹੋ ਰਹੀਆਂ, ਕੋਈ ਤੁਹਾਡੇ ਬੇਟੇ ਦੀਆਂ ਤਸਵੀਰਾਂ ਵਾਇਰਲ ਕਰ ਰਿਹਾ ਡਰਿੰਕ ਵਾਲੀਆਂ, ਕੋਈ ਤੁਹਾਨੂੰ ਕਹਿ ਰਿਹਾ ਕਿ ਇਹ ਬੀਬੀ ਜੀ ਤਾਂ ਬਾਹਲੇ ਤੱਤੇ ਚੱਲਦੇ ਆ, ਗਾਲਾਂ ਵੀ ਕੱਢਦੇ ਆ।
ਜੀ, ਕੱਲ ਮੈਂ ਗਾਲ ਮੈਂ ਕੱਢੀ ਕੱਲ, ਉਹ ਗਾਲ ਜਿਹੜੀ ਹੈ ਨਾ, ਉਹ ਇੱਕ ਮਾਂ ਦੀ, ਇੱਕ ਵਾਈਫ ਦੀ ਪੇਨ ਸੀਗੀ। ਜਦ ਉਸਨੇ ਕਿਹਾ ਨਾ, ਉਹਨਾਂ ਨੂੰ ਕੁੱਟ ਰਹੇ ਸੀ, ਉਸਨੂੰ ਗੱਡੀ ਤੋਂ ਧਰੀਕ ਕੇ ਬਾਹਰ ਕੱਢਿਆ, ਕੁੱਟਿਆ, ਤੇ ਮੈਨੂੰ ਸਾਰਾ ਇਨਸੀਡੈਂਟ ਸਾਹਮਣੇ ਆ ਰਿਹਾ ਸੀ, ਮੇਰੇ ਅੱਖਾਂ ਦੇ ਸਾਹਮਣੇ ਪੂਰਾ ਫਿਰ ਰਿਹਾ ਸੀਗਾ। ਜਦੋਂ ਮੇਰੇ ਅੱਖਾਂ ਦੇ ਸਾਹਮਣੇ ਉਹ ਦਿਖ ਰਿਹਾ ਸੀ ਤੇ ਮੈਂ ਉਹਨਾਂ ਨੂੰ ਗਾਲ ਉਹਨਾਂ ਨੂੰ ਕੱਢੀ ਚਾਰ ਨੂੰ ਕਿ ਤੁਹਾਨੂੰ ਅਸੀਂ ਛੱਡਾਂਗੇ ਨਹੀਂ, ਜਨਤਾ ਤੁਹਾਨੂੰ ਛੱਡੇਗੀ ਨਹੀਂ, ਕਿਉਂਕਿ ਇਹ ਮੇਰਾ ਮਾਮਲਾ ਨਹੀਂ ਹੈ, ਹੁਣ ਇਹ ਜਨਤਾ ਦਾ ਵੀ ਮਾਮਲਾ ਹੈ। ਸਾਰੇ ਇੱਕ ਕਿਸਾਨ, ਸਾਰੇ ਜਵਾਨ, ਸਾਰੇ ਮਜ਼ਦੂਰ, ਸਾਰੇ ਦੇਸ਼ ਵਾਸੀਆਂ ਦਾ ਮਾਮਲਾ ਹੈ, ਇਕੱਲਾ ਮੇਰਾ ਨਹੀਂ ਹੈ।
ਜਿਵੇਂ ਮੈਂ ਪਹਿਲਾਂ ਕਿਹਾ ਕਿ ਇੱਕ ਤਾਂ ਬਰਡਨ ਤੁਹਾਨੂੰ ਆਪਣਾ ਇਨਸਾਫ ਲੈਣ ਲਈ ਹੈ, ਦੂਜੇ ਤੁਹਾਡੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਕਹਿੰਦੇ ਜਿਸ ਤਰ੍ਹਾਂ ਦੇ ਭਾਸ਼ਣ ਦਿੰਦੇ ਆ ਕੱਲ ਨੂੰ ਇਹ ਰਾਜਨੇਤਾ ਵੀ ਬਣਨਗੇ।
ਜੀ, ਮੈਂ ਰਾਜਨੀਤੀ ਤੁਹਾਨੂੰ ਕੱਲ ਵੀ ਕਿਹਾ ਸੀ ਨਾ, ਮੈਂ ਰਾਜਨੀਤੀ ਤੇ ਇੰਟਰਸਟਿਡ ਹਾਂ। ਤੁਸੀਂ ਦੇਖਿਆ ਹੋਣਾ ਕਿ ਮੇਰੇ ਬ੍ਰਦਰ ਇਨ ਲਾਅ ਰਾਜਨੀਤੀ ਤੇ, ਮਗਰ ਫੇਰ ਵੀ ਉਹ ਇੱਕ ਵਾਰੀ ਵੀ ਉਹਨਾਂ ਨੇ ਰਾਜਨੀਤੀ ਦਾ ਨਾਮ ਨਹੀਂ ਲਿਆ, ਨਾ ਉਹਨਾਂ ਨੇ ਸਟੇਜ ਤੇ ਕੁਝ ਬੋਲਿਆ। ਦੂਜੀ ਗੱਲ, ਰਾਜਨੀਤੀ ਤੇ ਜਾਣ ਲਈ ਸਾਨੂੰ ਕੋਈ ਲੋੜ ਨਹੀਂ। ਮੈਂ ਇੱਕ ਬਿਜ਼ਨਸ ਕਰਦੀ ਹਾਂ, ਮੈਨੂੰ ਰਾਜਨੀਤੀ ਨਾ ਕਰਨੀ ਆਏ, ਰਾਜਨੀਤੀ ਕਰਨੀ ਆਂਦੀ ਔਰ ਅਗਰ ਰਾਜਨੀਤੀ ਤੇ ਜਾਣ ਲਈ ਕਰ ਰਹੀ ਹੁੰਦੀ ਤੇ ਮੈਂ ਪੂਰੀ ਸਰਕਾਰ ਨਾਲ ਇੱਥੇ ਉਹਨਾਂ ਦੇ ਅਗੇਂਸਟ ਖੜੀ, ਕੱਲੀ ਔਰਤ ਪੂਰੇ ਸਿਸਟਮ ਦੇ ਇਕੱਲੇ ਖੜੀ ਹਾਂ, ਅਗੇਂਸਟ ਸਿਸਟਮ ਦੇ ਅਗੇਂਸਟ ਖੜੀ ਹਾਂ। ਰਾਜਨੀਤੀ ਤੇ ਜਾਣਾ ਹੁੰਦਾ ਨਾ ਤੇ ਮੈਂ ਸਿਸਟਮ ਦੇ ਨਾਲ ਖੜੀ ਹੁੰਦੀ।
ਤੁਹਾਨੂੰ ਇਹ ਲੜਾਈ ਲੜਨ ਲਈ ਹੌਸਲਾ ਸਭ ਤੋਂ ਵੱਧ ਕਿੱਥੋਂ ਮਿਲ ਰਿਹਾ, ਕਿੱਥੋਂ ਆ ਰਹੀ ਹੈ ਐਨਰਜੀ ਕਿ ਨਹੀਂ ਇਹ ਤਾਂ ਦਮ ਤੱਕ ਲੜਨੀ ਹੈ, ਆਖਰੀ ਦਮ ਤੱਕ?
ਮੇਰੇ ਬੇਟੇ ਤੋਂ। ਉਹ ਕਹਿੰਦਾ ਹੈ ਕਿ ਅਗਰ ਜਸਟਿਸ ਨਹੀਂ ਤੇ ਸਾਡਾ ਇੰਡੀਆ 'ਚ ਯੂਥ ਦਾ ਇੰਡੀਆ ਰਹਿਣ ਦਾ ਕੋਈ ਫਾਇਦਾ ਨਹੀਂ, ਸਾਨੂੰ ਬਾਹਰ ਭੇਜ ਦਿਓ। ਇੱਥੇ ਤੇ ਕੱਲ ਅੱਜ ਸਾਨੂੰ ਮਾਰਿਆ, ਕੱਲ ਕਿਸੇ ਨੂੰ। ਜਦੋਂ ਮੈਂ ਆਪਣੇ ਬੇਟੇ ਨੂੰ ਰੋਂਦੇ ਹੋਏ ਦੇਖਿਆ ਤਾਂ I said ਇੰਨੇ ਕਿੰਨੇ ਮਾਵਾਂ ਦੇ ਪੁੱਤ ਹੋਣੇ ਜਿਹੜੇ ਰੋ ਰਹੇ ਹੋਣੇ, ਔਰ ਸਾਡੇ ਕੋਲ ਐਪਲੀਕੇਸ਼ਨਸ ਆਈਆਂ ਨੇ, ਇਹਨਾਂ ਦੀ ਇਨਕੁਆਇਰੀਆਂ ਕੀਤੀਆਂ ਜਾਣ, ਸੀਬੀਆਈ ਇਨਕੁਆਇਰੀ ਚ ਚੈੱਕ ਕਰਿਆ ਜਾਏ ਕਿ ਇਹ ਕੀ ਕੀ ਕਰਦੇ ਨੇ, ਇਹਨਾਂ ਦੇ ਐਸੈਟਸ ਸਾਰੇ ਚੈੱਕ ਕਰੇ ਜਾਣ ਤਾਂ ਪਤਾ ਲੱਗੇਗਾ ਕੀ ਹੋ ਰਿਹਾ।
ਇੱਕ ਆਖਰੀ ਸਵਾਲ ਮੇਰਾ ਹੋਰ ਹੈ, ਕਿਉਂਕਿ ਇਸ ਲੜਾਈ ਵਿੱਚ ਬਹੁਤ ਕੁਝ ਅੱਗੇ ਹੋਰ ਦੇਖਣ ਨੂੰ ਮਿਲਣਾ ਹੈ, ਪਰ ਇਸ ਸਾਰੇ ਮਾਮਲੇ ਵਿੱਚ ਕਿਹਾ ਜਾ ਰਿਹਾ ਹੈ ਕਿ ਆਰਮੀ ਦੀ ਹਾਇਰ ਅਥਾਰਟੀ ਉਸ ਢੰਗ ਨਾਲ ਸਾਹਮਣੇ ਕਿਉਂ ਨਹੀਂ ਆ ਪਾਈ? ਤੁਹਾਨੂੰ ਲੱਗਿਆ ਇਸ ਤਰ੍ਹਾਂ?
ਜੀ ਨਹੀਂ ਜੀ, ਆਰਮੀ ਦੇ ਆਪਣੇ ਹੱਥ ਬਣੇ ਹੋਏ ਨੇ। ਦੇਖੋ, ਉਹ ਆ ਕੇ ਸਾਹਮਣੇ ਮੋਰਚਾ ਦੇ ਅੱਗੇ ਨਹੀਂ ਆ ਕੇ ਖੜੇ ਹੋ ਸਕਦੇ ਕਿ ਅਸੀਂ ਮੋਰਚਾ ਨੂੰ ਅਲਾਉ ਕਰਦੇ ਹਾਂ। ਦੇਖੋ, ਉਹ ਇੱਕ ਡਿਸਪਲਿਨ ਫੌਜ ਹੈ, ਡਿਸਪਲਿਨ ਨਾਲ ਆਪਣਾ ਕੰਮ ਕਰ ਰਹੀ ਹੈ। ਪਿੱਛੂ ਮੋਰਚਾ ਮੇਰਾ ਉਹ ਸੀਗਾ, ਸਾਡੇ ਜਵਾਨ ਭਾਈ ਆਪਣੇ ਅਫਸਰ ਲਈ ਖੜੇ ਹੋਏ ਨੇ ਜਿਸ ਨੂੰ ਕੁੱਟਿਆ ਗਿਆ ਹੈ। ਇਹ ਮੋਰਚਾ ਵਰਦੀ ਲਈ, ਵਰਦੀ ਦੇ ਇਨਸਾਫ ਲਈ ਜਿਹੜੇ ਵੇਟਰਨਸ ਔਰ ਕਿਸਾਨ ਹਨ ਉਹ ਖੜੇ ਹੋਏ ਨੇ। ਦੂਜੀ ਗੱਲ, ਆਰਮੀ ਦੇ ਆਪਣਾ ਜੋ ਉਹਨਾਂ ਦੀ ਕਾਰਵਾਈ ਹੈ ਉਹ ਕਰ ਰਹੇ ਨੇ, ਬਟ ਉਹ ਮੋਰਚੇ ਨੂੰ ਸਪੋਰਟ ਨਹੀਂ ਕਰ ਸਕਦੇ, ਉਹ ਐਂਟੀ ਕੰਟਰੀ ਨਹੀਂ ਜਾ ਸਕਦੇ। ਉਹਨਾਂ ਦੀ ਆਪਣੀ ਇੱਕ ਹੈਗੀ ਹੈ ਦਾਇਮਾ ਹੈ ਜੋ ਉਸੇ ਵਿੱਚ ਰਹਿਣਾ ਪੈਂਦਾ ਹੈ। ਬਾਕੀ ਮੈਂ ਰਿਕੁਐਸਟ ਕਰਾਂਗੀ ਕੱਲ ਵੱਧ ਤੋਂ ਵੱਧ ਲੋਕੀ ਸਾਡੇ ਨਾਲ ਖੜੇ ਹੋਣ, ਪਟਿਆਲਾ ਵਾਸੀ, ਪੂਰੇ ਦੇਸ਼ ਦੇ ਵਾਸੀ। ਕੱਲ ਆਪਾਂ ਇੱਕ ਏਕਤਾ ਦਿਖਾਣੀ ਹੈ ਪੰਜਾਬ ਨੂੰ ਕਿ ਏਕਤਾ ਕੀ ਹੁੰਦੀ ਹੈ। ਅਗਰ ਭ੍ਰਸ਼ਟਾਚਾਰ ਹੋ ਰਿਹਾ ਹੋਏ ਔਰ ਪੁਲਿਸ ਉਸ ਭ੍ਰਸ਼ਟਾਚਾਰ ਨੂੰ ਖਤਮ ਨਹੀਂ ਕਰ ਰਹੀ, ਤੇ ਉਹ ਭ੍ਰਸ਼ਟਾਚਾਰ ਖਤਮ ਕਰਨ ਲਈ ਪੂਰੀ ਜਨਤਾ ਸਾਡੇ ਨਾਲ ਹੈ ਔਰ ਅਸੀਂ ਸਾਰੇ ਇਕੱਠੇ ਲੜਾਂਗੇ, ਵੈਦਰ ਉਹ ਮੀਡੀਆ ਹੋਏ, ਐਕਸ ਸਰਵਿਸਮੈਨ ਹੋਣ, ਵੇਟਰਨ ਹੋਣ, ਪੰਜਾਬ ਦੀ ਸਰਕਾਰ ਦੇ ਜਿਹੜੇ EMPLOYEES ਹਨ ਉਹ ਹਨ, ਵੈਦਰ ਜਨਰਲ ਬੰਦੇ ਹਨ, ਹਰ ਇੱਕ ਇਨਸਾਨ ਔਰ ਇਨਸਾਨੀਅਤ ਦੇ ਨਾਤੇ ਕੱਲ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਹੈ ਔਰ ਆਪਾਂ ਲੜਨਾ ਹੈ।
ਜਿਸ ਤਰ੍ਹਾਂ ਲੱਗਦੀ ਉਹੀ ਜਾਣਦਾ। ਪਹਿਲਾਂ ਕਿਸਾਨਾਂ ਨੂੰ ਵੀ ਪਟਿਆਲੇ ਦੇ ਵਿੱਚ ਉਸੇ ਤਰ੍ਹਾਂ ਦੇ ਚੱਕਿਆ ਗਿਆ ਰਾਤੋਂ ਰਾਤ। ਕਹਿੰਦੇ ਕਿ ਵੱਖਰੀ ਵੱਖਰੀ ਲੜਾਈ ਲੜਨ ਦੇ ਨਾਲ ਇੱਕ ਨਿੱਜੀ ਬਣ ਜਾਂਦੀ ਹੈ, ਇਸ ਕਰਕੇ ਟੁਗੇਦਰਨੈਸ ਹੋਣੀ ਚਾਹੀਦੀ ਹੈ।
ਜੀ ਬਿਲਕੁਲ, ਉਹੀ ਮੈਂ ਕਿਹਾ, ਏਕਤਾ, ਜਿਹੜੀ ਏਕਤਾ ਹੈ ਨਾ, ਉਹੀ ਪੰਜਾਬ ਤੋਂ ਕਰਪਸ਼ਨ ਖਤਮ ਕਰੇਗੀ, ਏਕਤਾ ਹੀ ਪੰਜਾਬ ਨੂੰ ਇਨਸਾਫ ਦਿਲਾਏਗੀ। ਔਰ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਇੱਕ ਸੰਨ ਲਿਆ ਹੈ ਕਿ ਮੈਂ ਹਰ ਸ਼ਨੀਵਾਰ ਹਰ ਇੱਕ ਬੰਦੇ ਦੀ, ਪੀੜਿਤ ਬੰਦੇ ਦੀ, ਮੈਂ ਆਪਣੇ ਆਫਿਸ ਤੇ ਸੈਟਰਡੇ ਕੋਈ ਆਫਿਸ ਦਾ ਕੰਮ ਨਹੀਂ ਕਰੂੰਗੀ ਔਰ ਹਰ ਸੈਟਰਡੇ ਅੱਜ ਤੋਂ ਬਾਅਦ ਮੈਂ ਉੱਥੇ ਬੈਠੂੰਗੀ ਔਰ ਸਾਰਿਆਂ ਦੀ ਪ੍ਰੋਬਲਮ ਸੁਣੂੰਗੀ, ਜਿਸ ਦੀ ਪ੍ਰੋਬਲਮ ਜਿੱਥੇ ਤੱਕ ਲੈ ਕੇ ਜਾ ਸਕੂੰਗੀ ਜਾਊਂਗੀ ਔਰ ਹਰ ਇੱਕ ਜਨਤਾ ਨੂੰ, ਹਰ ਇੱਕ ਪੰਜਾਬ ਦੇ ਵਾਸੀ ਨੂੰ ਇਨਸਾਫ ਦਿਲਾਉਣ ਦੀ ਕੋਸ਼ਿਸ਼ ਕਰੂੰਗੀ। ਕਿਉਂਕਿ ਅੱਜ ਮੇਰੇ ਜਿਹੀ ਜੇ ਜਿੱਥੇ ਮੇਰੇ ਹਸਬੰਡ ਦਾ ਰੈਂਕ ਹੈ, ਉਹ ਬੰਦੇ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਮੈਂ ਸੋਚਦੀ ਹਾਂ ਗਰੀਬਾਂ ਨੂੰ ਕੀ ਇਨਸਾਫ ਮਿਲਦਾ ਹੋਣਾ। ਮੈਂ ਖੜੀ ਹੋਊਂਗੀ ਔਰ ਮੇਰਾ ਇਹ ਤੁਸੀਂ, ਮੈਂ ਕੋਈ ਪੋਲੀਟੀਸ਼ੀਅਨ ਪਾਰਟੀ ਨਹੀਂ ਜੁਆਇਨ ਕਰਨ ਵਾਲੀ, ਨਾ ਮੈਨੂੰ ਕੋਈ ਪੋਲਿਟਿਕਸ ਤੇ ਸ਼ੌਕ ਹੈ, ਮਗਰ ਮੈਂ ਇੱਕ ਆਵਾਜ਼ ਬਣਾਂਗੀ ਜਨਤਾ ਦੀ, ਪੰਜਾਬ ਦੀ ਜਨਤਾ ਦੀ, ਪੰਜਾਬ ਨੂੰ ਸਾਫ਼ ਕਰਾਂਗੇ ਇਹ ਗੁੰਡਿਆਂ ਤੋਂ।
ਮਤਲਬ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਹੋ ਰਹੀਆਂ, ਕੋਈ ਫਰਕ ਨਹੀਂ ਪੈਂਦਾ?
ਜੀ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਮੈਨੂੰ ਕਦੇ ਵੀ, ਜਦੋਂ ਤੁਸੀਂ ਮੈਨੂੰ ਦੇਖੋਗੇ ਨਾ ਅਗਰ ਕੋਈ ਪੋਲਿਟਿਕਸ ਤੇ, ਤਾਂ ਮੇਰੇ ਉੱਪਰ ਕੁਐਸਚਨ ਰੇਜ਼ ਕਰਿਓ ਜੀ। ਮੈਂ ਤੇ ਪੋਲਿਟਿਕਸ ਤੇ ਆਈ ਨਹੀਂ, ਨਾ ਮੈਂ ਕਿਸੇ ਪੋਲੀਟੀਸ਼ੀਅਨ ਨੂੰ ਬੁਲਾਇਆ। ਮੈਂ ਇੱਕ ਆਮ ਨਾਗਰਿਕ ਹਾਂ, ਇੱਕ ਫੌਜੀ ਦੀ ਵਾਈਫ ਹਾਂ, ਇੱਕ ਕਿਸੇ ਬੱਚੇ ਦੀ ਮਾਂ।
ਔਰ ਜਿੱਦਾਂ ਇਹ ਸਾਰੇ ਭਰਾ ਮੇਰੇ ਭਰਾ ਹਨ, ਸਾਰੇ ਪਿਓ ਮੇਰੇ ਪਿਓ ਹਨ, ਉਸੇ ਤਰੀਕੇ ਨਾਲ ਮੇਰਾ ਬੱਚਾ ਔਰ ਮੇਰਾ ਹਸਬੰਡ ਵੀ ਇਹਨਾਂ ਸਾਰਿਆਂ ਦੇ ਰਿਸ਼ਤੇਦਾਰ ਹਨ। ਆਪਾਂ ਇੱਕ ਏਕਤਾ ਦਿਖਾ ਕੇ, ਮੀਡੀਆ ਨੂੰ ਵੀ ਰਿਕੁਐਸਟ ਹੈ, ਜੋ ਅੱਜ ਤੱਕ ਤੁਸੀਂ ਮੇਰਾ ਬਹੁਤ ਸਾਥ ਦਿੱਤਾ ਹੈ, ਅੱਗੇ ਵੀ ਸਾਥ ਦਿਓ ਔਰ ਕੱਲ ਮਿਲੀਏ।
ਜੀ, thank you. ਤਾਂ ਮੈਡਮ ਜਸਵਿੰਦਰ ਕੌਰ ਬਾਠ, ਪੁਸ਼ਪਿੰਦਰ ਸਿੰਘ ਬਾਠ ਦੇ ਧਰਮ ਪਤਨੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦਾ ਏਜੰਡਾ ਕੀ ਹੈ, ਲੜਾਈ ਕੀ ਹੈ ਤੇ ਉਹ ਲੜ ਕਿਉਂ ਰਹੇ ਨੇ, ਉਹਨਾਂ ਬਾਰੇ ਜੋ ਗੱਲਾਂ ਹੋ ਰਹੀਆਂ, ਉਹ ਕਹਿੰਦੇ ਮੈਨੂੰ ਭੋਰਾ ਫਰਕ ਨਹੀਂ ਪੈਂਦਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ, ABC Punjab, Patiala.